ਕਿਉਂਕਿ ਪਹਿਲਾਂ ਵੀ ਜਿਹੜੀ ਸੜਕ ਸਾਡੀ ਸੀ ਤਕਰੀਬਨ ਪੰਦਰਾਂ ਸਾਲ ਤੋਂ ਇਹਦੀ ਵਾਰੀ ਨਹੀਂ ਆਈ, ਤੇ ਜੇ ਮਾੜੀ ਮੋਟੀ ਸੜਕ ਜਿਹੜੀ ਤੁਰਨ ਫਿਰਨ ਨੂੰ ਹੈਗਾ ਸੀ, ਉਹ ਵੀ ਆ ਹੜ੍ਹ ਨੇ ਕਰਕੇ ਬਿਲਕੁਲ ਰੁੜ ਚੁੱਕੀ ਹੈ। ਅੱਗੇ ਛੀਏ ਤੋਂ ਨਿੱਸੋ ਕੇ, ਸਿੰਘੋ ਕੇ, ਗੱਗੜ, ਪੰਜ ਗਰਾਈ, ਘਮਰਾਵਾ ਤੱਕ ਇੱਥੋਂ ਬੱਚੇ ਜਾਂਦੇ ਨੇ, ਤੇ ਜਿਹੜੀਆਂ ਇੱਥੇ ਕੋਈ, ਕਿਉਂਕਿ ਬੱਸਾਂ ਦਾ ਤਾਂ ਕੋਈ ਸਾਧਨ ਹੈ ਨਹੀਂਗਾ।
ਪਹਿਲਾਂ ਵੀ ਇਹਦੀ ਹਾਲਤ ਬਹੁਤ ਮਾੜੀ ਸੀ ਤੇ ਪਾਣੀ ਆਉਣ ਦੇ ਨਾਲ ਤਾਂ ਬਿਲਕੁਲ ਹੀ ਹੁਣ ਤਾਂ ਵੇਖੋ, ਤੁਸੀਂ ਵੇਖੋ ਸਾਹਮਣੇ ਮੋਟੇ ਮੋਟੇ ਬੀਟੇ ਨਿਕਲ ਆਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਫੇਰ ਇੱਕ ਵਾਰ ਜੁੜੇ ਹਾਂ ਨਗਰ ਨਿੱਸੋਕਿਆਂ ਦੇ ਜਿਹੜਾ ਰਸਤਾ ਜਾਂਦਾ ਹੈ ਜੀ, ਆਪਾਂ ਨਿੱਸੋਕਿਆਂ ਤੋਂ ਰਮਦਾਸ ਦਾ ਰਸਤਾ ਜਿਹੜਾ ਜਿਹੜਾ ਹੜ੍ਹ ਦੇ ਪਾਣੀ ਦੇ ਨਾਲ ਬਹੁਤ ਟੁੱਟ ਚੁੱਕਾ ਹੈ, ਬੜੇ ਬੜੇ ਖੱਡੇ ਪਏ ਨੇ। ਆਪ ਜੀ ਨੂੰ ਆਪਾਂ ਲਾਈਵ ਤਸਵੀਰਾਂ ਦਿਖਾਵਾਂਗੇ। ਸੋ ਦਾਸ ਭਾਈ ਦਲਜੀਤ ਸਿੰਘ ਨਿੱਸੋਕੇ, ਮੇਰੇ ਨਾਲ ਸਹਿਯੋਗੀ ਸੱਜਣ ਭਾਈ amriksinghlongowal ਪੱਤਰਕਾਰ, ਸੋ ਨਗਰ ਦੇ ਨਿਵਾਸੀ ਜਿਹੜੇ ਉਹ ਸਾਡੇ ਨਾਲ ਜੁੜੇ ਨੇ। ਆਪ ਜੀ ਨੂੰ ਚੈਨਲ ਦੇ ਰਾਹੀਂ ਦੱਸਣਾ ਚਾਹਾਂਗੇ ਪ੍ਰਸ਼ਾਸਨ ਨੂੰ ਕਿ ਜਿਹੜਾ ਇਹ ਪਾਣੀ ਦੇ ਨਾਲ ਸੜਕ ਜਿਹੜੀ ਸਾਰੀ ਟੁੱਟ ਚੁੱਕੀ ਆ, ਕਿੱਡੇ ਕਿੱਡੇ ਖੱਡੇ ਪੈ ਚੁੱਕੇ ਨੇ, ਜੋ ਗੱਡੀਆਂ ਦਾ ਬੜਾ ਆਉਣਾ ਜਾਣਾ ਮੁਸ਼ਕਲ ਆ। ਛੋਟੇ ਬੱਚੇ ਸਕੂਲਾਂ 'ਚ ਜਾਂਦੇ ਨੇ, ਗੁੱਡੀਆਂ ਜਿਹੜੀਆਂ ਸਕੂਲਾਂ 'ਚ ਜਾਂਦੀਆਂ ਨੇ, ਬੱਸਾਂ ਜਾਂਦੀਆਂ ਨੇ, ਉਹਨਾਂ ਵਾਸਤੇ ਬੜਾ ਦਿੱਕਤ ਆ ਰਹੀ ਹੈ। ਸਿੰਘ ਜੀ ਲੰਬੜਦਾਰ ਨਿੱਸੋਕੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀ ਹੜ੍ਹ ਦੌਰਾਨ ਜਿਹੜੀ ਸੜਕ ਟੁੱਟ ਗਈ ਹੈ, ਕਿਉਂਕਿ ਪਹਿਲਾਂ ਵੀ ਜਿਹੜੀ ਸੜਕ ਸਾਡੀ ਸੀ ਤਕਰੀਬਨ ਪੰਦਰਾਂ ਸਾਲ ਤੋਂ ਇਹਦੀ ਵਾਰੀ ਨਹੀਂ ਆਈ, ਤੇ ਜੇ ਮਾੜੀ ਮੋਟੀ ਸੜਕ ਜਿਹੜੀ ਤੁਰਨ ਫਿਰਨ ਨੂੰ ਹੈਗਾ ਸੀ, ਉਹ ਵੀ ਆ ਹੜ੍ਹ ਨੇ ਕਰਕੇ ਬਿਲਕੁਲ ਰੁੜ ਚੁੱਕੀ ਹੈ। ਅੱਗੇ ਇੱਕ ਆਪਾਂ ਗੱਡੀ ਫਸ ਗਈ ਸੀ, ਉਹ ਵੀ ਬੜੀ ਮੁਸ਼ਕਲ ਕੱਢੀ ਹੈ। ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਅੱਗੇ, ਮੰਤਰੀਆਂ ਅੱਗੇ, ਹਰ ਇੱਕ ਅੱਗੇ ਬੇਨਤੀ ਕਰਦੇ ਹਾਂ ਕਿ ਅਸੀਂ ਉਹਦੇ ਹੀ ਹਾਂ ਜਿਹੜੀ ਸਾਡੀ ਸੜਕ ਬਣਾਏਗਾ, ਕਿਉਂਕਿ ਅਸੀਂ ਸੜਕ 'ਤੇ ਜਾਣਾ ਆਉਣਾ, ਸਾਡੀਆਂ ਨਿੱਕੇ ਨਿੱਕੇ ਬੱਚੀਆਂ ਜਾਂਦੀਆਂ ਨੇ, ਸਕੂਲ ਜਾਂਦੀਆਂ ਨੇ। ਇੱਥੇ ਕੋਈ ਗੱਡੀ ਬੱਸ ਤੇ ਹੈ ਨਹੀਂ ਗੀ ਪਰ ਜਿਹੜਾ ਆਪਾਂ ਗੱਡੀ ਬੱਸ 'ਤੇ ਜਾ ਸਕੀਏ। ਬੱਚੀਆਂ ਜਿਹੜੀਆਂ ਵਿਚਾਰੇ ਛੋਟੇ ਮੋਟੇ ਸਾਈਕਲਾਂ 'ਤੇ ਜਾਂਦੀਆਂ ਨੇ, ਉਹ ਕਈ ਵੇਖਿਆ ਮੈਂ ਦੇਖ ਰਿਹਾ ਵੀ ਬੱਚੀਆਂ ਜਾ ਰਹੀਆਂ ਨੇ, ਉਹ ਵੀ ਖੱਡੇ ਜਾਣ ਕੇ ਡਿੱਗ ਪਈਆਂ, ਉਹਨਾਂ ਦੇ ਨਿੱਕੇ ਮੋਟੇ ਚੋਟਾਂ ਵੀ ਆਈਆਂ। ਤੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਹ ਸਾਡੀ ਸਾਰੇ ਪਿੰਡ ਵੱਲੋਂ ਬੇਨਤੀ ਹੈ, ਦੋ ਚੌਂ ਪਿੰਡਾਂ ਵੱਲੋਂ, ਕਿ ਇਹ ਜਿਹੜੀ ਸੜਕ ਇਹਦੀ ਤਕਰੀਬਨ ਪੰਦਰਾਂ ਸਾਲ ਤੋਂ ਬਣੀ ਨਹੀਂ, ਜਿਹੜੀ ਮਾੜੀ ਮੋਟੀ ਹੈਗੀ ਸੀ ਉਹ ਵੀ ਹੜ੍ਹ ਦੌਰਾਨ ਜਿਹੜੀ ਟੁੱਟ ਗਈ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਸੜਕ ਬਣਾਈ ਬਣਾਈ ਜਾਵੇ, ਜਿਹੜੀ ਸੜਕ ਜਿਹੜੀ ਪਹਿਲ ਦੇ ਆਧਾਰ 'ਤੇ ਬਣਾਈ ਜਾਵੇ। ਹੋਰ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇਹ ਸੜਕ ਜਿਹੜੀ ਬਣਾਈ ਜਾਵੇ। ਤੇ ਹੋਰ ਐਮ ਐਲ ਏ ਸਾਹਿਬ, ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਸਾਡੀ ਸੜਕ ਜ਼ਰੂਰ ਬਣਾਈ ਜਾਵੇ। ਇਹੋ ਸਾਡੀ ਬੇਨਤੀ ਹੈ ਸਾਡੇ ਪਿੰਡ ਵੱਲੋਂ।
ਹਾਂਜੀ ਭਾਈ ਸਾਹਿਬ ਜੀ, ਜਿਹੜਾ ਰਸਤਾ ਰਮਦਾਸ ਤੋਂ ਚੱਲਦਾ ਤੇ ਇਹ ਗਾੜੀ ਕਿੰਨੇ ਪਿੰਡਾਂ ਤੱਕ ਚੱਲਦਾ ਹੈ?
ਇਹ ਵੇਖੋ ਜੀ, ਪਹਿਲਾਂ ਪਛੀਏ ਤੋਂ ਨਿੱਸੋ ਕੇ, ਸਿੰਘੋ ਕੇ, ਗੱਗੜ, ਪੰਜ ਗਰਾਈ, ਘਮਰਾਵਾ ਤੱਕ ਇੱਥੋਂ ਬੱਚੇ ਜਾਂਦੇ ਨੇ। ਤੇ ਜਿਹੜੀਆਂ ਇੱਥੇ ਕੋਈ, ਕਿਉਂਕਿ ਬੱਸਾਂ ਦਾ ਤਾਂ ਕੋਈ ਸਾਧਨ ਹੈ ਨਹੀਂਗਾ, ਹੈ ਤੇ ਛੋਟੇ ਮੋਟੇ ਗੱਡੀਆਂ ਨੇ, ਕਿਸੇ ਕੋਲ ਹੈਗੇ ਨੇ ਸਕੂਟਰ ਨੇ, ਕੋਈ ਸਾਈਕਲ ਨੇ ਬੱਚਿਆਂ ਵਾਸਤੇ। ਹੁਣੇ ਆਪਾਂ ਮੌਜੂਦਾ ਇੱਥੇ ਆਏ ਸੀਗੇ ਅਤੇ ਉਹ ਗੱਡੀ ਇੱਕ ਫਸ ਗਈ, ਬੜੇ ਮੁਸ਼ਕਲ ਦੇ ਨਾਲ ਉਹਨੂੰ ਕੱਢਿਆ। ਅਤੇ ਆਹ ਵੇਖੋ ਕਿੱਡੇ ਕਿੱਡੇ ਟੋਏ ਪਏ ਨੇ, ਇੱਕ ਉਹ ਟੋਇਆ ਜੇ, ਇੱਕ ਉਹ ਟੋਇਆ ਜੇ। ਅੱਗੇ ਸਿਆਲ ਆਉਣਾ, ਧੁੰਦਾਂ ਵੀ ਪੈਣੀਆਂ ਨੇ, ਧੁੰਦਾਂ ਵਿੱਚ ਬਹੁਤ ਨੁਕਸਾਨ ਹੋਏਗਾ। ਅਤੇ ਫਿਰ ਅਸੀਂ ਕਹਿਣਾ ਵੀ ਇਹ ਜਿਹੜਾ ਆਪਾਂ ਬਣਾਉਣੀ ਸੀ ਅਤੇ ਬਣਾ ਨਹੀਂ ਸਕੇ, ਅਤੇ ਇਹ ਕਰਕੇ ਹੁਣ ਬੇਨਤੀ ਕਰਦੇ ਹਾਂ ਵੀ ਇਹ ਜ਼ਰੂਰ ਬਣਾਈ ਜਾਵੇ। ਵੇਖੋ ਬਹੁ ਹਾਂ, ਪਸ਼ੀ ਇਹਦੇ ਛੱਪੜ ਦੇ ਲਾਗੇ ਜਿਹੜਾ ਮੋੜ ਹੈ ਉੱਥੇ ਪੈਂਦਾ ਸਕੂਲ ਦੇ ਲਾਗੇ, ਉੱਥੋਂ ਬਹੁਤ ਹਾਲਤ ਜੀ ਇਹਦੋਂ ਵੀ ਜ਼ਿਆਦਾ ਖਸਤਾ। ਅਤੇ ਸੋ ਬੇਨਤੀ ਕਰਦੇ ਹਾਂ ਵੀ ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਏ। ਸੋ ਅਸੀਂ ਸਾਰਿਆਂ ਦਾ ਧੰਨਵਾਦੀ। ਹੋਰ ਹੀ ਮੇਰੇ ਵੇਖੋ ਵੀਰ ਮੇਰੇ ਕਿੰਨੀ ਸੰਗਤ ਆਈ ਹੈ, ਸਾਰੇ ਬੇਨਤੀ ਕਰਨ ਆਏ ਆ ਵੀ ਸਾਡੀ ਜਿਹੜੀ ਸੜਕ ਜਿਹੜੀ ਪਹਿਲ ਦੇ ਆਧਾਰ 'ਤੇ ਬਣਾਈ ਜਾਵੇ।
ਤੇ ਭਾਜੀ, ਇਹ ਕਦੋਂ ਕੁ ਦੀ ਸੜਕ ਬਣੀ, ਕਿੰਨਾ ਚਿਰ ਹੋ ਚੁੱਕਾ ਹੈ ਸੜਕ ਬਣੀ ਨੂੰ?
ਹੋਰ ਹਾਂਜੀ।
ਇਹਨੂੰ ਚੌਦਾਂ ਪੰਦਰਾਂ ਸਾਲ ਹੋ ਗਏ।
ਚੌਦਾਂ ਪੰਦਰਾਂ ਸਾਲ ਤੋਂ ਪਹਿਲਾਂ ਦੀ ਸੜਕ ਬਣੀ, ਬਾਅਦ ਦੇ ਵਿੱਚ ਨਹੀਂ ਬਣੀ, ਰਿਪੇਅਰ ਵੀ ਨਹੀਂ ਹੋਈ।
ਚੌਦਾਂ ਪੰਦਰਾਂ ਸਾਲ ਕੋਈ ਰਿਪੇਅਰ ਨਹੀਂ ਹੋਈ ਬਾਅਦ ਦੇ ਵਿੱਚ, ਨਹੀਂ ਹੋਈ, ਕੋਈ ਰਿਪੇਅਰ ਨਹੀਂ ਹੋਈ ਉਦੋਂ ਤੋਂ ਬਾਅਦ।
ਠੀਕ ਹੈ ਜੀ। ਹਾਂਜੀ, ਤੁਸੀਂ ਕਹਿਣਾ ਚਾਹੋਗੇ ਵੀਰ ਜੀ?
ਮੈਂ ਤਾਂ ਵੀਰ ਜੀ ਇਹੋ ਕਹਿਣਾ ਚਾਹੁੰਦਾ ਵੀ ਗ- ਸੜਕ ਜਿਹੜੀ ਜਲਦੀ ਜਲਦੀ ਬਣਾਈ ਜਾਏ, ਕਿਉਂਕਿ ਗੰਨੇ ਦਾ ਸੀਜ਼ਨ ਆ ਰਿਹਾ, ਗੰਨਾ ਵੀ ਕੱਢਣਾ ਅਸੀਂ, ਇਸੇ ਸੜਕ ਰਾਹੀਂ ਸਾਡਾ ਗੰਨਾ ਨਿਕਲਣਾ ਤੇ ਇੰਨੇ ਇੰਨੇ ਟੋਏ ਪਏ, ਅਸੀਂ ਗੰਨਾ ਵੀ ਨਹੀਂ ਕੱਢ ਸਕਦੇ। ਇਸ ਕਰਕੇ ਸਾਡੀ ਪੁਰਜ਼ੋਰ ਸਰਕਾਰ ਕੋਲੋਂ ਮੰਗ ਹੈ ਵੀ ਸਾਡੀ ਸੜਕ ਮੌਕਾ ਵਿਖਾ ਕੇ ਤੇ ਸੜਕ ਬਣਾਈ ਜਾਏ।
ਹਾਂਜੀ ਹਾਂਜੀ, ਜਿੱਦਾਂ ਵੀਰ ਜੀ ਉਹਨਾਂ ਨੇ ਦੱਸਿਆ ਕਿ ਅਸੀਂ ਗੰਨਾ ਵੀ ਇਸੇ ਰਸਤੇ ਕੱਢਣਾ ਵਾ, ਕਿਉਂਕਿ ਐਡੇ ਐਡੇ ਟੋਏ ਪੈ ਚੁੱਕੇ ਨੇ, ਜਿਹੜੀ ਟਰਾਲੀ ਬੜੀ ਜਾਣੀ ਮੁਸ਼ਕਲ ਹੋ ਚੁੱਕੀ ਹੈ। ਛੋਟੀਆਂ ਗੱਡੀਆਂ ਵੀ ਤੁਸੀਂ ਵੇਖ ਰਹੇ ਹੋ ਕਿ ਖੱਡਿਆਂ ਦੇ ਵਿੱਚ ਪੈ ਰਹੀਆਂ ਨੇ ਤੇ ਔਖੀਆਂ ਜਾ ਰਹੀਆਂ ਨੇ। ਪ੍ਰਸ਼ਾਸਨ ਨੂੰ ਬੇਨਤੀ ਕਰ ਜਾਂਦੇ ਨੇ। ਹਾਂਜੀ ਵੀਰ ਜੀ, ਤੁਸੀਂ ਕਰੋਗੇ?
ਮੈਂ ਤਾਂ ਇਹੋ ਸਰਕਾਰ ਅਗਾੜੀ ਬੇਨਤੀ ਕਰਦਾ ਵਾਂ ਕਿ ਮੇਰੇ ਪਿੰਡ ਫਤਿਹਗੜ੍ਹ ਚੂੜੀਆਂ ਤੱਕ ਵੀ ਬੱਚੇ ਪੜ੍ਹਦੇ ਆ, ਬਾਈ ਬੱਸਾਂ ਮੇਰੇ ਪਿੰਡ ਆਉਂਦੀਆਂ ਵਾ ਅਤੇ ਉਹਨਾਂ ਵਿੱਚ ਵੱਧ ਤੋਂ ਵੱਧ ਪੰਜਾਹ ਸੱਠ ਬੱਚੇ ਹੁੰਦੇ ਆ। ਜੇ ਕੋਈ ਮੰਨ ਲਓ ਕੱਲ੍ਹ ਨੂੰ ਜਾਂ ਬੱਚਿਆਂ ਨੂੰ ਸੱਟ ਪੇਟ ਲੱਗ ਜਾਂਦੀ ਹੈ ਤਾਂ ਕੌਣ ਜ਼ਿੰਮੇਵਾਰ ਆ? ਸਰਕਾਰ ਅਗਾੜੀ ਇਹੋ ਬੇਨਤੀ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਇਹ ਸੜਕ ਬਣਾਈ ਜਾਵੇ। ਸਾਡੇ ਕੋਲ ਇੱਥੇ ਈ ਟੀ ਓ ਸਾਹਿਬ ਮੰਤਰੀ ਜੋ ਸੜਕਾਂ ਦੇ ਹੈਗੇ ਆ, ਉਹ ਵੀ ਇੱਥੇ ਆਏ ਸੀ, ਉਹ ਵੀ ਸਾਨੂੰ ਵਾਅਦਾ ਕਰਕੇ ਗਏ ਵੀ ਅਸੀਂ ਜ਼ਰੂਰ ਬਣਾਵਾਂਗੇ। ਪਾਣੀ ਦੇ ਵਿੱਚ ਸਾਡੇ ਕੋਲ ਆਏ ਸੀ, ਉਹਨਾਂ ਦੇ ਘਰ ਦੇ ਵੀ ਸਾਡੇ ਕੋਲ ਬਾਅਦ 'ਚ ਆਏ ਸੀ। ਅਸੀਂ ਉਹਨਾਂ ਅਗਾੜੀ ਵੀ ਬੇਨਤੀ ਕਰਦੇ ਹਾਂ, ਈ ਟੀ ਓ ਸਾਹਿਬ ਅਗਾੜੀ ਵੀ, ਵੀ ਇਹ ਸੜਕ ਦੇ ਉੱਤੇ ਥੋੜ੍ਹੇ ਟੋਏ ਸਾਡੇ ਜਾਂ ਜਿੱਦਾਂ ਵੀ ਹੱਲ ਹੁੰਦਾ ਸਾਡਾ ਛੇਤੀ ਤੋਂ ਛੇਤੀ ਕੀਤਾ ਜਾਵੇ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਦੱਸਿਆ ਵੀ ਗੰਨਾ ਆ ਰਿਹਾ ਹੈ, ਗੰਨਾ ਵੀ ਕੱਢਣਾ ਹੈ, ਝੋਨਾ ਤਾਂ ਸਾਡਾ ਬਰਬਾਦ ਹੋ ਗਿਆ ਜੀ, ਚਲੋ ਉਹ ਤਾਂ ਹੁਣ ਖਤਮ ਹੋ ਗਿਆ, ਨਹੀਂ ਨਿਕਲਣਾ, ਪਰ ਗੰਨਾ ਤਾਂ ਸਾਡਾ ਜੇ ਹੈਗਾ ਥੋੜ੍ਹਾ ਬਹੁਤਾ ਜੀ, ਅਸੀਂ ਉਹ ਵੀ ਕੱਢਣਾ ਵਾ। ਸਭ ਤੋਂ ਵੱਡੀ ਸਮੱਸਿਆ ਬੱਚਿਆਂ ਦੀ ਆ ਜੀ, ਛੋਟੇ ਛੋਟੇ ਬੱਚੇ ਆ ਅਤੇ ਗੱਡੀਆਂ ਹੁੰਦੀਆਂ ਵਾ, ਬੱਚੇ ਜਦੋਂ ਐਂ ਨੂੰ ਝੋਕਾ ਵੱਜਦਾ, ਕਦੀ ਐਂ ਨੂੰ ਵੱਜਦਾ ਵਾ, ਕਈ ਵਾਰ ਸਾਨੂੰ ਟਰੈਕਟਰ ਪਾ ਕੇ ਗੱਡੀਆਂ ਕੱਢਣੀਆਂ ਪੈਂਦੀਆਂ ਵਾ। ਅਤੇ ਜਲਦੀ ਤੋਂ ਜਲਦੀ ਸਾਡੀ ਜਿਹੜੀ ਸੜਕ ਆ ਪੱਸੀ ਤੋਂ ਲੈ ਕੇ ਪੰਜ ਗਰਾਈਆਂ ਤੱਕ ਇਹਨੂੰ ਕੰਪਲੀਟ ਕੀਤਾ ਜਾਵੇ। ਪਹਿਲਾਂ ਵੀ ਇਹਦੀ ਹਾਲਤ ਬਹੁਤ ਮਾੜੀ ਸੀ ਅਤੇ ਪਾਣੀ ਆਉਣ ਦੇ ਨਾਲ ਤਾਂ ਬਿਲਕੁਲ ਹੀ ਹੁਣ ਤਾਂ ਵੇਖੋ ਤੁਸੀਂ ਵੇਖੋ ਸਾਹਮਣੇ ਮੋਟੇ ਮੋਟੇ ਬੀਟੇ ਨਿਕਲ ਆਏ ਆ ਅਤੇ ਨਾ ਤਾਂ ਸਾਈਕਲ 'ਤੇ ਕੋਈ ਜਾਇਆ ਜਾਂਦਾ, ਕਿਸੇ ਕੋਲ ਬੱਚੀਆਂ ਸਾਈਕਲ 'ਤੇ ਜਾਂਦੀਆਂ ਵਾ, ਉਹ ਵੀ ਕੋਈ ਐਂ ਨੂੰ ਡਿੱਗ ਪਈ, ਕਿਸੇ ਨੇ ਗੋਡਾ ਛੁਲਾ ਲਿਆ, ਕਿਸੇ ਨੇ ਕੁਛ ਕਰ ਲਿਆ। ਅਤੇ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅਗਾੜੀ ਵੀ ਇਹ ਸੜਕ ਨੂੰ ਛੇਤੀ ਤੋਂ ਛੇਤੀ ਬਣਾਇਆ ਜਾਵੇ।
ਹਾਂਜੀ, ਇਹ ਸਨ ਨਿੱਸੋਕਿਆਂ ਦੇ ਮੋਹਤਬਰ ਸਾਰੇ ਵੀਰ, ਜਿਨ੍ਹਾਂ ਨੇ ਬੜੀ ਮੰਗ ਕੀਤੀ ਹੈ ਸਰਕਾਰ ਅਗਾੜੀ, ਪ੍ਰਸ਼ਾਸਨ ਅਗਾੜੀ ਮੰਗ ਕੀਤੀ ਇਹਨਾਂ ਨੇ ਕਿ ਜਿਹੜੀ ਸੜਕ ਹੈ ਜੋ ਹੈ ਜਿਹੜੀ ਬਣਾਈ ਜਾਵੇ ਸਾਡੀ, ਕਿਉਂਕਿ ਇਹ ਹੜ੍ਹਾਂ ਦੇ ਨਾਲ ਸੜਕ ਸਾਰੀ ਟੁੱਟ ਚੁੱਕੀ ਹੈ। ਜਿਹੜੀਆਂ ਗੱਡੀਆਂ ਮੌਕੇ ਤੇ ਵੀ ਇੱਕ ਦੋ ਫਸੀਆਂ ਵੀਰਾਂ ਨੇ ਕਢਾਈਆਂ ਨੇ, ਕਿਉਂਕਿ ਸਾਡੇ ਹੁੰਦਿਆਂ ਇਹ ਕੰਮ ਹੋਏ ਨੇ। ਇਸ ਕਰਕੇ ਸਾਰੇ ਮੋਹਤਵੀਰ ਵਰਾ ਮੋਹਤਵੀਰ ਵੀਰਾਂ ਵੱਲੋਂ ਬੇਨਤੀ ਹੈ ਜੀ ਪ੍ਰਸ਼ਾਸਨ ਗਾੜੀ ਮੰਗ ਕਰਦੇ ਨੇ, ਮੌਜੂਦਾ ਐਮਐਲਏ ਸਾਹਿਬ ਉਹਨਾਂ ਗਾੜੀ ਮੰਗ ਕਰਦੇ ਨੇ ਕਿ ਜੇ ਸੜਕ ਬਣਾਓਗੇ ਤੇ ਅਸੀਂ ਤੁਹਾਡੇ ਨਾਲ ਆ ਜੀ। ਉਹਨਾਂ ਦੀ ਸਿੱਧੀ ਮੰਗ ਆ ਕਿ ਸੜਕ ਬਣਾਓਗੇ ਤੇ ਵੋਟਾਂ ਲੈਣ ਆ ਜਿਓ। ਇਸ ਕਰਕੇ ਉਹਨਾਂ ਦੀ ਬੇਨਤੀ ਆ ਕਿ ਜੋ ਸਭ ਤੋਂ ਪਹਿਲਾਂ ਜਿਹੜਾ ਸੜਕ ਦਾ ਕੰਮ ਹੈ ਉਹ ਕੀਤਾ ਜਾਵੇ। ਇਹਨਾਂ ਨੇ ਗੰਨਾ ਵੀ ਇੱਥੋਂ ਦੀ ਕੱਢਣਾ, ਗਾੜੀ ਸਿਆਲ ਆ ਰਿਹਾ, ਧੁੰਦਾਂ ਦੇ ਵਿੱਚ ਬੱਚਿਆਂ ਨੇ ਸਕੂਲ ਜਾਣਾ ਵਾ, ਬੜਾ ਔਖਾ ਹੋਏਗਾ, ਕਿਉਂਕਿ ਇਸ ਤਰ੍ਹਾਂ ਲੱਗਣ ਡਿਆ ਕਿ ਜਦ ਨਵਾਂ ਰੋੜਾ ਪਿਆ ਸੜਕ ਦੇ ਉੱਤੇ, ਸੜਕ ਦੇ ਉਤਲੇ ਬੰਨੇ ਜਿਹੜੀ ਬਜਰੀ ਉਹ ਹੈ ਹੀ ਨਹੀਂ ਹੈ, ਪਾਣੀ ਬਿਲਕੁਲ ਰੋੜ ਕੇ ਲੈ ਚੁੱਕਿਆ ਵਾ। ਇਸ ਕਰਕੇ ਬੇਨਤੀ ਹੈ ਸਾਰੇ ਵੀਰਾਂ ਵੱਲੋਂ ਕਿ ਜਿਹੜੀ ਸੜਕ ਹੈ ਉਹ ਜ਼ਰੂਰ ਬਣਾਈ ਜਾਏ ਜੀ। ਆਪ ਜੀ ਦੇਖ ਰਹੇ ਹੋ The A K News channel, Das Daljit Singh Nissoke, ਸਹਿਯੋਗੀ ਸੱਜਣ ਭਾਈ ਅਮਰੀਕ ਸਿੰਘ ਜੀ ਲੰਗੋਵਾਲ ਪੱਤਰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।